Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਮੈਂ ਗਿਆ ਹਾਂ ਤਰਨ ਤਾਰਨ ਚਾਚਾ ਜੀ ਨੂੰ ਛੱਡਣ, ਉਹ ਕਲਿੱਪ ਵਿੱਚ ਲਾ ਦੂੰਗਾ ਮੈਂ। ਤੇ ਆਵੇ ਗੰਨੇ ਲੈ ਕੇ ਆਇਆ ਮੈਂ ਉੱਥੋਂ, ਉਹ ਤਾਂ ਕਰਕੇ ਵੀ ਆਵੇ ਲਾਉਣ ਡੇ ਵਿੱਚ ਡੈਡੀ ਉਹ ਇੱਥੇ ਲਾਤਾ ਵਾ ਇੱਕ, ਉਧਰ ਲਾਉਣ ਡੇ ਕੱਟ ਕੱਟ ਕੇ ਨਾ ਇਹਦੀਆਂ ਗੁੱਲੀਆਂ ਕੱਟ ਕੱਟ ਬਣਾ ਬਣਾ ਕੇ ਇਹਦੇ ਵਿੱਚ ਲਾ ਦੇਣੇ। ਜਦੋਂ ਹੋ ਪੈਣਗੇ ਫਿਰ ਆਪਣੇ ਘਰੇ ਗੰਨੇ ਗੰਨੇ ਹੋ ਜਾਣਗੇ, ਗੰਨੇ ਹੀ ਗੰਨੇ। ਉਹ ਵੇਖੋ ਜਿਵੇਂ ਮੂਲੀਆਂ ਹੋਈਆਂ ਸਾਡੇ ਹੁਣ ਉਹ।
15-15 ਫੁੱਟ ਦੇ ਗੰਨੇ ਹੋਏ ਉੱਥੇ ਬੂਹੇ ਲੱਗੇ।
ਤੇ ਸਾਡੇ 15-15 ਫੁੱਟ ਦੇ ਗੰਨੇ ਹੋਏ ਸੀ ਪਹਿਲਾਂ, ਮਤਲਬ ਵੀ ਉਸ ਸਾਈਡ ਤੋਂ ਬੜੇ ਉੱਚੇ ਉੱਚੇ ਗੰਨੇ ਸੀ।
ਵੇਂਹਦੇ ਸੀ।
ਲੋਕੀ ਵੇਂਹਦੇ ਹੁੰਦੇ ਪਏ ਏਡੇ ਏਡੇ ਗੰਨੇ ਤੁਸੀਂ ਕੀਤੇ ਕਿੱਦਾਂ, ਲਿਆਂਦੇ ਕਿੱਥੋਂ? ਇੱਕ ਸਾਡੇ ਉਹ ਬੈਕਾਂ ਤੋਂ ਮੁੰਡਾ ਆਉਂਦਾ ਹੁੰਦਾ, ਕਹਿੰਦਾ, "ਵੀਰ, ਮੈਨੂੰ ਵੀ ਇਹਦੇ ਗੰਨੇ ਦਾ ਬੀਜ ਦਿਓ, ਇਹ ਤੇ ਤੁਸੀਂ ਗੰਨੇ ਪਤਾ ਨਹੀਂ ਕਿੱਥੋਂ ਲੈ ਕੇ ਆਏ ਜੇ, ਏਡੇ ਏਡੇ ਗੰਨੇ ਵੇਖੇ ਪਹਿਲੀ ਵਾਰ ਆ।" ਜੋਤੀ ਕਹਿੰਦਾ ਸੀ ਨਾ? ਜੋਤੀ ਕਹਿੰਦਾ ਸੀ। ਤੇ ਵੇਖ ਲਓ ਵੀ ਉਹ ਹੁਣ ਫੇਰ ਅਸੀਂ ਲਾਏ ਆ, ਲਾਉਣ ਐਤਕੀ ਲਾ ਦਿੰਦੇ ਆ। ਦੇਖਦੇ ਆ ਵੀ ਇਹ ਕੀ ਕਮਾਲ ਕਰਦੇ ਆ। ਗੱਲ ਵੀ ਦੇਖਭਾਲ ਦੀ ਹੁੰਦੀ, ਜਿੰਨੀ ਦੇਖਭਾਲ ਕਰਾਂਗੇ ਓਨਾ ਚੰਗਾ ਚੀਜ਼ ਦਾ। ਤੇ ਗਾਇਸ, ਹੁਣ ਅਸੀਂ ਆਏ ਆ ਤਰਨ ਤਾਰਨ ਚਾਚਾ ਜੀ ਨੂੰ ਛੱਡਣ। ਵੇਖੋ ਅੱਡਾ, ਇਹ ਤਰਨ ਤਾਰਨ ਦਾ ਅੱਡਾ ਏ। ਇੱਥੋਂ ਮਿਲੂਗੀ ਬੱਸ ਸੁਲਤਾਨਪੁਰ ਲੋਧੀ ਵਾਲੀ। ਆਹ ਜਿਹੜੀਆਂ ਆਉਣੀਆਂ ਵੱਡੀਆਂ 6 ਵਜੇ ਵਾਲੀ ਬੱਸ ਆ ਜਿਹੜੀ ਸਾਡੇ ਪਿੰਡ ਨੂੰ ਜਾਂਦੀ ਹੈ। ਤੇ ਆਹ ਅੰਬੋਰ ਬਾਹਰ ਵਾਲੀਆਂ ਬੱਸਾਂ ਉਹ ਆ। ਗਾਇਸ, ਹੁਣ ਅਸੀਂ ਬੈਠੇ ਆ ਕੋਠੇ ਤੇ, ਮੈਂ ਤੇ ਇੰਦਰ ਦੋਵੇਂ ਜਣੇ। ਤੇ ਹੁਣ ਗੁੱਡੀਆਂ ਦਾ ਤਾਂ ਬਹਾਰ ਆ ਗਈ ਗੁੱਡੀਆਂ ਦੀ, ਮਤਲਬ ਪਤੰਗਾਂ ਦੀ। ਹੁਣ ਉੱਡਣ ਡੈ ਪਈਆਂ, ਵੇਖੋ, ਇੱਕ, ਦੋ, ਤੇ ਇੱਧਰ ਵੀ ਉੱਡਣ, ਤਿੰਨ, ਚਾਰ, ਪੰਜ, ਵੇਖ ਕਿੰਨੀਆਂ ਗੁੱਡੀਆਂ ਉੱਡਣ ਡੀਆਂ। ਹਲੇ ਮਤਲਬ ਵੀ ਇਦਾਂ ਇੱਕ ਮਹੀਨੇ ਨੂੰ ਪੂਰੇ, ਅੱਜ 10 ਤਰੀਕ ਹੈ ਤੇ ਅਗਲੇ ਮਹੀਨੇ ਦੀ 13 ਤਰੀਕ ਨੂੰ ਲੋਹੜੀ, ਮਤਲਬ ਮਹੀਨਾ ਹੀ ਪੂਰਾ ਲਾ ਕੇ ਚੱਲੋ, ਇੱਕ ਮਹੀਨਾ ਪਿਆ ਜੇ ਲੋਹੜੀ ਆਉਣ ਚ। ਤੇ ਇਹ ਵੀ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਉੱਡਣੀਆਂ ਸ਼ੁਰੂ ਹੋ ਗਈਆਂ ਗੁੱਡੀਆਂ ਹੁਣ। ਇਹਦਾ ਦਿਖਦੀਆਂ, ਥੋੜ੍ਹੀਆਂ ਦਿਖਦੀਆਂ, ਜ਼ੂਮ ਕਰਕੇ ਦਿਖਦੀਆਂ। ਤੇ ਇੱਧਰ ਸੂਰਜ ਐ ਸਾਈਡ ਤੇ, ਦੇਖੋ ਸੂਰਜ ਦੇਵਤਾ ਕਿੰਨਾ ਵਧੀਆ ਲੱਗ ਰਹੇ ਨੇ। ਤੇ ਅਸੀਂ ਇੱਥੇ ਬੈਠੇ ਆਂ। ਉਹ ਨਿੱਕੇ ਨਿੱਕੇ ਨਿਆਣੇ ਉੱਧਰ ਵੀ ਡਏ ਉਡਾਉਣ। ਇੱਧਰ ਵਿਖਾਉਣਾ ਤੁਹਾਨੂੰ, ਆਹ ਵੇਖੋ, ਆਹ ਵੇ, ਆਹ ਵੇ ਡਿਆ। ਇਹ ਮੈਨੂੰ ਆਵਾਜ਼ਾਂ ਮਾਰਨ ਡਿਆ ਸੀ ਪਹਿਲਾਂ ਵੀ ਉਡਾਈਏ ਗੁੱਡੀਆਂ, ਹੁਣ ਅਸੀਂ ਕਿੱਥੇ ਉਡਾਉਣੀਆਂ, ਮਤਲਬ ਵੀ ਰੁੱਖ ਲੱਗਾ ਤੇ ਫਿਰ ਲੋਹੜੀ ਤੇ ਉਡਾਵਾਂਗੇ, ਨਹੀਂ ਤੇ ਫਿਰ। ਮੈਂ ਵਿਖਾ ਹੀ ਦਵਾਂ ਆਪਣੇ ਗਾਇਸ ਨੂੰ ਗੁੱਡੀਆਂ ਕੱਢੀਆਂ। ਅਕਾ ਕਿੱਥੇ ਗਈ? ਚੈੱਕ ਕਰੋ, ਹੋਰ ਕਰੀ ਲਾਗੇ। ਜ਼ੂਮ ਬਰਾਬਰ ਜ਼ੂਮ। ਕਿੰਨੀ ਦੂਰ ਗੁੱਡੀ ਲਾਗੇ ਆ ਗਈ, ਵੇਖ ਲਓ। ਕਰ ਦਈਏ ਬੈਕ ਜ਼ੂਮ ਫਿਰ। ਚਲੋ ਠੀਕ ਹੈ, ਬਾਕੀ ਦਾ ਵਲੌਗ ਕਰਦੇ ਬਾਅਦ ਚ ਕੰਟੀਨਿਊ। ਤੇ ਗਾਇਸ, ਹੁਣ ਅਸੀਂ ਆਏ ਹਾਂ, ਮੈਂ, ਇੰਦਰ ਤੇ ਹੁਸਨ, ਤਿੰਨੇ ਜਣੇ।
Yes boss.
ਅਸੀਂ ਆਏ ਮੰਮੀ ਲਈ ਸ਼ਾਲ ਲੈਣ, ਠੰਡ ਆ ਗਈ ਹੈ ਨਾ। ਨਹੀਂ, ਮਾਈਕ ਨਹੀਂ ਚਾਹੀਦੀ, ਇਦਾਂ ਠੀਕ ਹੈ ਮੈਂ। ਤੇ ਸ਼ਾਲ ਲੈਣ ਆਏ ਹਾਂ, ਸ਼ਾਲ ਤੇ ਲੈ ਲਿਆ ਵਾ, ਵਧੀਆ ਮਿਲ ਗਿਆ ਵਾ, ਘਰੇ ਜਾ ਕੇ ਵਿਖਾਊਂ ਤੁਹਾਨੂੰ ਮੈਂ ਖੋਲ੍ਹ ਕੇ ਇਹਨੂੰ। ਤੇ ਹੁਣ ਜਾਂਦੇ ਆਂ, ਹਲੇ ਦੁੱਧ ਵੀ ਲਿਆਉਣਾ ਜਾ ਕੇ ਅਸੀਂ, ਟਾਈਮ ਬਹੁਤ ਹੋ ਗਿਆ ਵਾ, ਦੁੱਧ ਲੈਂਦਾ ਨਹੀਂ ਜਾ ਕੇ।
ਕੀ ਕਰੀ ਜਾਂਦੇ। ਤੇ ਬਾਕੀ ਇਹ ਵੀ ਸਾਡੀ ਜਿਹੜੀ ਬਾਬਿਆਂ ਵਾਲੀ ਵੀਡੀਓ, ਉਹਨਾਂ ਨੂੰ ਬਹੁਤ ਵਧੀਆ ਰਿਸਪੌਂਸ ਆਉਂਦਾ। ਹੁਣ ਇਸ ਟਾਈਮ 5100 ਵਿਊ ਹੋ ਗਿਆ ਵਾ, 5100। ਤੇ ਮਹਾਰਾਜ ਕਰੇ ਕਿਰਪਾ, ਕੋਈ ਗੱਲ ਨਹੀਂ, ਹੌਲੀ ਹੌਲੀ ਮਤਲਬ ਵੀ ਸਾਡੇ ਸ਼ਾਇਦ ਕਰੂ ਕਿਰਪਾ ਮਹਾਰਾਜ। ਅੱਜ 5100 ਆਇਆ, 51,000 ਵੀ ਆਉਣਗੇ। ਤੇ ਇਦਾਂ ਕਰੂ ਕਿਰਪਾ ਲਾਲਾ ਪੀਰ ਦਾ, ਚੜ੍ਹਦੀ ਜਾਣੀ ਆਪਣੀ ਗੁੱਡੀ ਸਿਖਰਾਂ ਤੇ ਮਹਾਰਾਜ ਦੀ ਕਿਰਪਾ ਨਾਲ। ਤੇ ਬਾਕੀ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਆ, ਤੁਸੀਂ ਭੈਣ ਭਰਾ ਸਾਰੇ ਸਪੋਰਟ ਕਰਨ ਡਏ ਜੇ ਸਾਨੂੰ, ਵਧੀਆ ਗੱਲ ਆ। ਤੇ ਤੁਸੀਂ ਬਸ ਸਪੋਰਟ ਕਰਦੇ ਰਹੋ, ਅਸੀਂ ਅੱਗੇ ਵਧਦੇ ਰਹੀਏ। ਤੇ ਚਲੋ ਠੀਕ ਹੈ, ਬਾਕੀ ਮੈਂ ਮਿਲਦਾ ਬਾਅਦ ਚ, ਕਿਉਂਕਿ ਹੁਣ ਘਰੇ ਜਾ ਕੇ ਜਾਣਾ, ਦੁੱਧ ਲੈਣ ਜਾਣਾ ਸੀ ਹਲੇ। ਤੇ ਗਾਇਸ, ਹੁਣ ਵੇਖਣੇ ਅਸੀਂ ਤਾਰਕ ਮਹਿਤਾ ਉਲਟਾ ਚਸ਼ਮਾ, ਮਤਲਬ ਜੇਠਾ ਲਾਲ, ਤੇ ਡੈਡੀ ਵੀ ਵੇਖਣ ਡਿਆ ਸੀ, ਸਾਰੇ ਜਣੇ ਵੇਖਣ ਡਏ ਆ। ਤੇ ਬਾਕੀ ਅੱਜ ਦੇ ਵਲੌਗ ਵਿੱਚ ਇੰਨਾ ਹੀ ਹੈ। ਤੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਕੱਲ੍ਹ ਤੱਕ ਨਵੇਂ ਵਲੌਗ ਦੇ ਵਿੱਚ, ਓਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।